ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ Punjab News ਬੁਲੇਟਿਨ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰ ਲੈਂਦੇ ਹਾਂ ਇਸ ਵੇਲੇ ਦੇ ਹੈਡਲਾਈਨਸ ਵੱਲ। ਮੁੱਖ ਮੰਤਰੀ ਦੇ ਬਜਟ ਸੈਸ਼ਨ ਵਿੱਚ ਸ਼ਾਮਿਲ ਨਾ ਹੋਣ ਨੂੰ ਲੈ ਕੇ ਪ੍ਰਤਾਪ ਬਾਜਵਾ ਨੇ ਦਿੱਤਾ ਬਿਆਨ, ਕਿਹਾ ਅਸੀਂ ਉਠਾਉਣੇ ਸੀ ਮੁੱਦੇ, ਮੁੱਖ ਮੰਤਰੀ ਹੀ ਹੋ ਗਏ ਗਾਇਬ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਨੂੰ ਕੈਬਨਿਟ ਮੰਤਰੀ ਤਰੁਣਪ੍ਰੀਤ ਸੌਂਦ ਨੇ ਲਿਆ ਨਿਸ਼ਾਨੇ ਤੇ, ਬਾਜਵਾ ਦੇ ਸਵਾਲ ਦਾ ਦਿੱਤਾ ਕਰਾਰਾ ਜਵਾਬ। ਰਾਜ ਸਭਾ ਵਿੱਚ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਮੰਗੀ ਐਮਐਸਪੀ ਤੇ ਗਰੰਟੀ, ਕਿਹਾ ਕਾਰਪੋਰੇਟਾਂ ਦਾ ਕਰਜ਼ਾ ਮੁਆਫ ਤਾਂ ਕਿਸਾਨਾਂ ਦਾ ਕਿਉਂ ਨਹੀਂ। ਵਿਧਾਨ ਸਭਾ ਬਾਹਰ ਵਿਧਾਇਕ ਸੁਖਪਾਲ ਖਹਿਰਾ ਨੇ ਸਪੀਕਰ ਸੰਧਵਾਂ ਤੇ ਕੱਢੀ ਭੜਾਸ, ਕਿਹਾ ਮਿੱਥ ਕੇ ਮੈਨੂੰ ਬੋਲਣ ਨਹੀਂ ਦਿੰਦੇ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਅੱਜ ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦਾ ਤੀਸਰਾ ਦਿਨ ਸੀ। ਸਵੇਰੇ ਸੈਸ਼ਨ ਦੀ ਸ਼ੁਰੂਆਤ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁਖੀ ਅਤੇ ਮੰਤਰੀ ਅਮਨ ਅਰੋੜਾ ਦੇ ਭਾਸ਼ਣ ਨਾਲ ਹੋਈ। ਇਸ ਦੇ ਨਾਲ ਹੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਵੀ ਵਿਧਾਨ ਸਭਾ ਪਹੁੰਚੇ ਤੇ ਉਹਨਾਂ ਨੇ ਕਿਹਾ ਕਿ ਸਦਨ ਦੇ ਮੁਖੀ ਨੂੰ ਖੁਦ ਬੈਠ ਕੇ ਵਿਰੋਧੀ ਧਿਰ ਦੇ ਮੁੱਦੇ ਸੁਣਨੇ ਚਾਹੀਦੇ ਨੇ, ਕਿਉਂਕਿ ਵਿਰੋਧੀ ਧਿਰ ਹਮੇਸ਼ਾ ਅੱਛੇ ਮੁੱਦੇ ਚੁੱਕਦੀ ਹੈ ਜੋ ਲੋਕਾਂ ਨਾਲ, ਪੰਜਾਬ ਦੇ ਨਾਲ ਜੁੜੇ ਹੁੰਦੇ ਨੇ। ਰਾਜ ਸਭਾ ਵਿੱਚ ਵੀ ਇਸ ਤਰ੍ਹਾਂ ਹੀ ਹੁੰਦਾ ਹੈ, ਪਰ ਇੱਥੇ ਅੱਜ ਮੁੱਖ ਮੰਤਰੀ ਆਪ ਹੀ ਸਦਨ ਵਿੱਚੋਂ ਗਾਇਬ ਹਨ। ਵਿਧਾਨ ਸਭਾ ਦੇ ਬਜਟ ਸੈਸ਼ਨ ਵਿੱਚ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਤੇ ਪ੍ਰਤਾਪ ਬਾਜਵਾ ਨੇ ਕਿਹਾ ਕਿ ਜਦੋਂ ਵੀ ਕੋਈ ਡਿਸਕਸ਼ਨ ਹੁੰਦੀ ਹੈ ਤਾਂ ਹਮੇਸ਼ਾ ਡਿਸਕਸ਼ਨ ਨੂੰ ਖਤਮ ਕਰਨ ਵਾਸਤੇ ਪ੍ਰਾਈਮ ਮਿਨਿਸਟਰ ਖੁਦ ਪਹੁੰਚਦੇ ਨੇ। ਇੱਥੇ ਸਦਨ ਦੇ ਮੁਖੀ bhagwant mann ਹਨ ਤੇ ਬਦਕਿਸਮਤੀ ਦੀ ਗੱਲ ਹੈ ਕਿ ਉਹਨਾਂ ਨੇ ਸਦਨ ਵਿੱਚ ਆਉਣਾ ਜ਼ਰੂਰੀ ਨਹੀਂ ਸਮਝਿਆ। ਜੋ ਬੀਤੇ ਦਿਨ ਨੌਜਵਾਨ ਬੇਰੁਜ਼ਗਾਰਾਂ ਨਾਲ ਲਾਠੀ ਚਾਰਜ ਹੋਇਆ, ਜੋ ਕਰਨਲ ਸਾਹਿਬ ਦੀ ਪਟਿਆਲਾ ਵਿੱਚ ਕੁੱਟਮਾਰ ਹੋਈ, ਜੋ ਕਿਸਾਨਾਂ ਨਾਲ ਧੋਖਾਧੜੀ ਹੋਈ, ਫਿਰ ਦੋਨੇ ਬਾਰਡਰ ਖਨੌਰੀ ਤੇ ਸ਼ੰਭੂ ਦੇ ਵਿੱਚ ਵੱਡੇ ਪੈਮਾਨੇ ਵਿੱਚ ਜਿਸ ਤਰ੍ਹਾਂ ਲੁੱਟ ਕੀਤੀ ਗਈ, ਇਸ ਕਿਸਮ ਦੀ ਲੁੱਟ ਤੇ ਅਹਿਮਦ ਸ਼ਾਹ ਅਬਦਾਲੀ ਦੇ ਵੇਲੇ ਸੁਣੀ ਸੀ।
ਅਸੀਂ ਸਮਝਦੇ ਸੀ ਕਿ ਜਿਹੜਾ ਮਸਲੇ ਉੱਠਣੇ ਨੇ ਗਵਰਨਰ ਦੇ ਐਡਰੈਸ ਉੱਤੇ, ਐਂਡ ਵਿਸ਼ੇਸ਼ ਤੌਰ ਜਦੋਂ ਆਪੋਜੀਸ਼ਨ ਮੁੱਦੇ ਉਠਾਉਂਦੀ ਹੈ, ਉਹ ਲੋਕਾਂ ਨਾਲ ਜੁੜੇ ਤੇ ਸੂਬੇ ਨਾਲ ਜੁੜੇ ਮੁੱਦੇ ਹੁੰਦੇ ਨੇ, ਕਿ ਚੀਫ ਮਿਨਿਸਟਰ ਸਾਹਿਬ ਆਪ ਬੈਠਣਗੇ ਤੇ ਬਾਅਦ ਦੇ ਵਿੱਚ ਉਹਦੇ ਤੇ ਆਪਣਾ ਵਿਊ ਦੇਣਗੇ। ਬੜੀ ਬਦਕਿਸਮਤੀ ਦੀ ਗੱਲ ਹੈ ਕਿ ਚੀਫ ਮਿਨਿਸਟਰ ਗੈਰ ਹਾਜ਼ਰ ਹੈ। ਸ਼ਹਿਰ 'ਚ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇੰਪੋਰਟੈਂਟ ਨਹੀਂ ਸਮਝਿਆ ਕਿ ਮੈਂ ਵਿਧਾਨ ਸਭਾ 'ਚ ਆ ਕੇ ਆਪਣਾ ਪੱਖ ਲੋਕਾਂ ਦੇ ਸਾਹਮਣੇ ਰੱਖ ਸਕਾਂ। ਇਸ ਤੋਂ ਇਲਾਵਾ ਮੈਂ ਪੁੱਛਣਾ ਚਾਹੁੰਦਾ ਸੀ ਚੀਫ ਮਿਨਿਸਟਰ ਸਾਹਿਬ ਨੂੰ, ਚੀਫ ਮਿਨਿਸਟਰ ਸਾਹਿਬ, ਥੋੜਾ ਜਿਹਾ ਤੁਸੀਂ ਖੇਚਲ ਕਰਕੇ ਦੱਸੋ ਤਾਂ ਸਹੀ ਕਿ ਜੋ ਸਾਡੇ ਨੌਜਵਾਨ ਬੇਰੁਜ਼ਗਾਰਾਂ ਨਾਲ ਲਾਠੀ ਚਾਰਜ ਹੋ ਰਿਹਾ, ਜੋ ਸਾਡੇ ਕਰਨਲ ਸਾਹਿਬ ਦੀ ਕੁੱਟਮਾਰ ਹੋ ਰਹੀ ਹੈ, ਜੋ ਸਾਡੇ ਕਿਸਾਨ ਭਰਾਵਾਂ ਨੂੰ ਘਰ ਸੱਦ ਕੇ ਉਹਨਾਂ ਨਾਲ ਧੋਖਾਧੜੀ ਹੋਈ, ਫੇਰ ਦੋਨੋਂ ਬਾਰਡਰਸ ਤੇ ਖਨੌਰੀ ਤੇ ਸ਼ੰਭੂ ਦੇ ਵਿੱਚ ਵੱਡੇ ਪੈਮਾਨੇ ਤੇ ਜਿਸ ਤਰ੍ਹਾਂ ਲੁੱਟ ਕੀਤੀ ਗਈ, ਇਸ ਕਿਸਮ ਦੀ ਲੁੱਟ ਤੇ ਅਹਿਮਦ ਸ਼ਾਹ ਅਬਦਾਲੀ ਦੇ ਵੇਲੇ ਸੁਣੀ ਜਾ। ਇੱਕ ਆਜ਼ਾਦਾਨਾ ਦੇਸ਼ ਦੇ ਵਿੱਚ ਇੱਕ ਸੌ ਪੈਂਤੀ ਚਾਲੀ ਟਰਾਲੀਆਂ ਜਿਹੜੀਆਂ ਨੇ ਉਹ ਲੈ ਜਾਓ, ਏਸੀ ਉਹਨਾਂ ਦੇ ਕੱਢ ਲਓ, ਗੈਸ ਸਿਲੰਡਰ ਚੁੱਕ ਲਓ, ਉਹਨਾਂ ਦੇ ਮੰਜੇ ਚੁੱਕ ਕੇ ਲੈ ਜਾਓ ਕਿਸਾਨਾਂ ਦੇ, ਉਹਨਾਂ ਦੇ ਬਿਸਤਰਿਆਂ ਤੱਕ ਚੁੱਕ ਕੇ ਲੈ ਜਾਓ। ਅਸੀਂ ਸੋਚਦੇ ਹਾਂ ਕਿ ਕਿਸਾਨਾਂ ਦੀ ਇਹ ਗਵਰਨਮੈਂਟ ਕੋਈ ਮਦਦ ਕਰੇਗੀ, ਮਦਦ ਇਹਨੇ ਕੀ ਕਰਨੀ ਹੈ? ਫਿਰ ਡੀਜੀਪੀ ਸਾਹਿਬ ਦਾ ਬਿਆਨ ਆਣਾ ਅੰਦਰ, ਪਹਿਲੇ ਇਹਨਾਂ ਦੇ ਇੱਕ ਮੰਤਰੀ ਸਾਹਿਬ ਨੇ, ਉਹ ਕਹਿੰਦੇ ਕਿ ਜੀ ਅਸੀਂ ਤੇ ਸੱਦੇ ਨਹੀਂ ਸੀ ਇਹ ਕਿਸਾਨ, ਇਹ ਤੇ ਸੈਂਟਰ ਨਾਲ ਗੱਲਬਾਤ ਹੁੰਦੀ ਫਿਰਦੀ ਸੀ। ਤੇ ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਜਿਹੜੇ ਇਹਨਾਂ ਦੀ ਅਰੈਸਟ ਹੋਈ ਹੈ, ਡਿਟੇਨ ਹੋਏ ਨੇ, ਇਹ ਪੈਰਾਮਿਲਟਰੀ ਫੋਰਸ ਨੇ ਕੀਤੇ, ਪੰਜਾਬ ਪੁਲਿਸ ਨੇ ਕੀਤੇ? ਉਹਦਾ ਜਵਾਬ ਖੁਦ ਹੀ ਡੀਜੀਪੀ ਸਾਹਿਬ ਨੇ ਤੇ ਆਈਜੀ ਹੈੱਡਕੁਆਟਰ ਨੇ ਕਹਿ ਦਿੱਤਾ ਕਿ ਅਸੀਂ ਗ੍ਰਿਫਤਾਰ ਕੀਤੇ ਨੇ, ਇੰਨੇ ਫੜੇ ਨੇ, ਇੰਨੇ ਅਸੀਂ ਛੱਡੇ ਨੇ।
ਸਿੱਧੂ ਮੂਸੇਵਾਲੇ ਦੇ ਕਤਲ ਕੇਸ ਦੀ ਉਦਾਹਰਣ ਦਿੰਦਿਆਂ ਪ੍ਰਤਾਪ ਬਾਜਵਾ ਨੇ ਕਿਹਾ ਕਿ ਸਿੱਧੂ ਦੇ ਕਤਲ ਤੋਂ ਬਾਅਦ ਵੀ ਮੁੱਖ ਮੰਤਰੀ ਨੇ ਮੀਟਿੰਗ ਦੀ ਗੱਲ ਕਹੀ ਸੀ ਤੇ ਅੱਜ ਇਕੱਤੀ ਮਾਰਚ ਦਾ ਸਮਾਂ ਕਰਨਲ ਬਾਠ ਦੇ ਪਰਿਵਾਰ ਨੂੰ ਦਿੱਤਾ ਹੈ, ਪਰ ਸੀਐਮ ਨੂੰ ਇਨਸਾਫ ਵਿੱਚ ਕੋਈ ਦਿਲਚਸਪੀ ਨਹੀਂ। ਬਜਟ ਇਜਲਾਸ ਦਾ ਤੀਸਰਾ ਦਿਨ ਵੀ ਹੰਗਾਮਾ ਭਰਪੂਰ ਰਿਹਾ। ਇਸ ਸੈਸ਼ਨ ਦੌਰਾਨ ਜਿੱਥੇ ਕਾਂਗਰਸ ਨੇ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਤੇ ਸਵਾਲ ਖੜੇ ਕੀਤੇ, ਉੱਥੇ ਹੀ ਕੈਬਨਿਟ ਮੰਤਰੀ ਤਰੁਣਪ੍ਰੀਤ ਸੌਂਦ ਨੇ ਪ੍ਰਤਾਪ ਬਾਜਵਾ ਦੇ ਸਵਾਲ ਨੂੰ ਹੀ ਉਹਨਾਂ ਦੇ ਖਿਲਾਫ ਇਸਤੇਮਾਲ ਕਰਦੇ ਹੋਏ ਕਿਹਾ ਕਿ ਜੋ ਸਵਾਲ ਪ੍ਰਤਾਪ ਬਾਜਵਾ ਵੱਲੋਂ ਕੀਤਾ ਗਿਆ ਸੀ, ਉਸ ਵਿੱਚ ਸਭ ਤੋਂ ਵੱਡਾ ਭ੍ਰਿਸ਼ਟਾਚਾਰ ਕਾਂਗਰਸ ਵੱਲੋਂ ਲਗਾਏ ਗਏ ਚੇਅਰਮੈਨ ਵੱਲੋਂ ਕੀਤਾ ਗਿਆ ਸੀ। ਫਿਰੋਜ਼ਪੁਰ ਬਲਾਕ ਸੰਮਤੀ ਦੇ ਭੰਗ ਹੋਣ ਬਾਰੇ ਗੱਲ ਕਰਦੇ ਹੋਏ ਮੰਤਰੀ ਤਰੁਣਪ੍ਰੀਤ ਸੌਂਦ ਨੇ ਕਿਹਾ ਕਿ ਇਹ ਮਸਲਾ ਬਲਾਕ ਸੰਮਤੀ ਫਿਰੋਜ਼ਪੁਰ ਦਾ ਹੈ, ਜਿਸ ਦਾ ਸਵਾਲ ਬਾਜਵਾ ਸਾਹਿਬ ਨੇ ਚੱਕਿਆ ਹੈ ਔਰ ਇਹ ਜਿਹੜੀ ਬਲਾਕ ਸੰਮਤੀ ਫਿਰੋਜ਼ਪੁਰ ਹੈ, ਇਹ ਤੀਹ ਅੱਠ ਦੋ ਹਜ਼ਾਰ ਚੌਵੀ ਨੂੰ ਭੰਗ ਹੋਈ ਸੀ, ਜਿਸ ਤੋਂ ਪਹਿਲਾਂ ਇਸ ਬਲਾਕ ਸੰਮਤੀ ਦੇ ਚੇਅਰਪਰਸਨ ਬੀਬੀ ਜਸਵਿੰਦਰ ਕੌਰ ਸਨ, ਜੋ ਕਿ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸਨ। ਉਹਨਾਂ ਕਿਹਾ ਕਿ ਚੇਅਰਮੈਨ ਹੋਣ ਤੇ ਛੇ ਅਧਿਕਾਰੀਆਂ ਨਾਲ ਮਿਲ ਕੇ ਇੱਕ ਕਰੋੜ ਅੱਸੀ ਲੱਖ ਸਤਾਸੀ ਹਜ਼ਾਰ ਪੰਜ ਸੌ ਇਕਾਨਵੇਂ ਦਾ ਘਪਲਾ ਕੀਤਾ ਗਿਆ ਸੀ। ਤੇਰਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਛੇ ਵਿਅਕਤੀਆਂ ਤੇ ਐਫ ਆਈ ਆਰ ਦਰਜ ਕੀਤੀ ਗਈ ਸੀ, ਜਿਨ੍ਹਾਂ ਦੇ ਵਿੱਚ ਬਲਾਕ ਸੰਮਤੀ ਦੇ ਚੇਅਰਮੈਨ ਦਾ ਵੀ ਨਾਮ ਸ਼ਾਮਿਲ ਸੀ। ਹੋਰ ਕੀ ਜਾਣਕਾਰੀ ਦਿੱਤੀ ਕੈਬਨਿਟ ਮੰਤਰੀ ਨੇ ਇਸ ਬਾਰੇ, ਆਓ ਦੇਖਦੇ ਹਾਂ।
ਜਿਹੜੀ ਇਹ ਇਹ ਮਸਲਾ ਜਿਹੜਾ ਇਹ ਮਸਲਾ ਹੈਗਾ ਬਲਾਕ ਸੰਮਤੀ ਫਿਰੋਜ਼ਪੁਰ ਦਾ, ਜਿਹੜਾ ਸਵਾਲ ਬਾਜਵਾ ਸਾਹਿਬ ਨੇ ਚੱਕਿਆ। ਔਰ ਇਹ ਜਿਹੜੀ ਬਲਾਕ ਸੰਮਤੀ ਫਿਰੋਜ਼ਪੁਰ ਹੈ, ਇਹ ਤੀਹ ਅੱਠ ਦੋ ਹਜ਼ਾਰ ਚੌਵੀ ਨੂੰ ਤੀਹ ਅੱਠ ਦੋ ਹਜ਼ਾਰ ਚੌਵੀ ਨੂੰ ਭੰਗ ਹੋਈ ਸੀ। ਉਸ ਤੋਂ ਪਹਿਲਾਂ ਇਸ ਬਲਾਕ ਸੰਮਤੀ ਦਾ ਚੇਅਰਪਰਸਨ ਬੀਬੀ ਜਸਵਿੰਦਰ ਕੌਰ, ਜੋ ਕਿ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ, ਬੜੀ ਵੱਡੀ ਗੱਲ ਹੈ, ਜੋ ਕਿ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ, ਉਹ ਚੇਅਰਮੈਨ ਹੋਣ ਤੇ ਚੇਅਰਪਰਸਨ ਦੇ ਹੁੰਦੇ ਹੋਏ ਛੇ ਅਧਿਕਾਰੀਆਂ ਦੇ ਨਾਲ ਮਿਲ ਕੇ ਇਸ ਸਾਰਾ ਤੰਤਰ ਬੰਤਰ ਬੁਣ ਕੇ ਇੱਕ ਕਰੋੜ ਅੱਸੀ ਲੱਖ ਸਤਾਸੀ ਹਜ਼ਾਰ ਪੰਜ ਸੌ ਇਕਾਨਵੇਂ ਰੁਪਏ ਦਾ ਘਪਲਾ ਹੋ ਗਿਆ। ਜਿਸ ਦਿਨ ਇਹ ਘਪਲਾ ਹੋਇਆ, ਘਪਲੇ ਤੋਂ ਤੇਰਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਦਸ ਵੱਜ ਕੇ ਛੱਤੀ ਮਿੰਟ ਤੇ ਅਸੀਂ ਛੇ ਬੰਦਿਆਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਬਲਾਕ ਸੰਮਤੀ ਤੇ ਚੇਅਰਮੈਨ ਦਾ ਵੀ ਨਾਮ ਵਿੱਚ ਹੈ। ਸਵਾਲ ਲਾ ਕੇ ਆਪੇ ਫਸ ਗਏ। ਅਸੀਂ ਤਾਂ ਐਫ ਆਈ ਆਰ ਦਰਜ ਕਰਕੇ ਇਹ ਕੇਸ ਹੈ ਜਿਹੜਾ, ਅਸੀਂ ਉਹ ਬੰਦੇ ਮੁਅੱਤਲ ਵੀ ਕਰਤੇ, ਔਰ ਉਸ ਤੋਂ ਬਾਅਦ ਡਿਸਮਿਸ ਕਰਨ ਤੋਂ ਬਾਅਦ ਚੋਂ ਅਸੀਂ ਉਹ ਬੰਦਿਆਂ ਦੀ ਜਿਹੜੀ ਇਨਕੁਆਇਰੀ ਹੈ ਵਿਜੀਲੈਂਸ ਕੋਲ ਦੇਤੀ।
ਉਹਨਾਂ ਇਲਜ਼ਾਮ ਲਗਾਇਆ ਕਿ ਪ੍ਰਤਾਪ ਬਾਜਵਾ ਵਿਧਾਨ ਸਭਾ ਵਿੱਚ ਆਉਂਦੇ ਹਨ ਤੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਦੇ ਹਨ। ਸੋ ਇਹਨਾਂ ਦੇ ਇਸ ਕੇਸ ਦਾ ਜਵਾਬ ਤੇ ਜਾਣਕਾਰੀ ਹੁਣ ਸਭ ਦੇ ਸਾਹਮਣੇ ਹੈ। ਪਾਰਲੀਮੈਂਟ ਦੇ ਚੱਲ ਰਹੇ ਸੈਸ਼ਨ ਦੌਰਾਨ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਜ਼ੀਰੋ ਆਵਰ ਰਾਹੀਂ ਸਦਨ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਦੀ ਆਰਥਿਕ ਸਥਿਤੀ ਨੂੰ ਸੁਧਾਰਨ ਅਤੇ ਉਹਨਾਂ ਦੀ ਬਾਂਹ ਫੜਨ ਦੀ ਪੁਰਜ਼ੋਰ ਮੰਗ ਕੀਤੀ ਗਈ ਹੈ। ਆਪਣੇ ਸੰਬੋਧਨ ਦੌਰਾਨ ਉਹਨਾਂ ਕਿਹਾ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਹਰ ਸੈਕਟਰ ਨੇ ਵਿਕਾਸ ਦੀਆਂ ਬੁਲੰਦੀਆਂ ਨੂੰ ਛੂਹਿਆ ਹੈ, ਪਰ ਕਿਸਾਨ ਤੇ ਮਜ਼ਦੂਰ ਦੀ ਜੋ ਇਸ ਵੇਲੇ ਹਾਲਤ ਹੈ ਉਹ ਲਗਾਤਾਰ ਤਰਸਯੋਗ ਬਣਦੀ ਜਾ ਰਹੀ ਹੈ। ਗੌਰਤਲਬ ਹੈ ਕਿ ਰਾਜ ਸਭਾ ਵਿੱਚ ਗੱਲ ਕਰਦਿਆਂ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਿਹਾ ਕਿ ਸਾਲ ਦੋ ਹਜ਼ਾਰ ਬਾਈ ਵਿੱਚ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦੀ ਗੱਲ ਕੀਤੀ ਗਈ ਸੀ, ਪਰ ਅਜਿਹਾ ਨਹੀਂ ਹੋ ਸਕਿਆ। ਸੰਤ ਬਲਬੀਰ ਸਿੰਘ ਸੀਚੇਵਾਲ ਨੇ ਸਦਨ ਵਿੱਚ ਪੁਰਜ਼ੋਰ ਮੰਗ ਕੀਤੀ ਕਿ ਪੰਜਾਬ ਸਮੇਤ ਦੇਸ਼ ਦੇ ਸਾਰੇ ਕਿਸਾਨਾਂ ਤੇ ਮਜ਼ਦੂਰਾਂ ਦੀ ਬਾਂਹ ਫੜੀ ਜਾਵੇ, ਕਿਸਾਨਾਂ ਅਤੇ ਮਜ਼ਦੂਰਾਂ ਦੇ ਸਿਰ ਚੜ੍ਹੇ ਹਰ ਤਰ੍ਹਾਂ ਦੇ ਕਰਜ਼ੇ ਮਾਫ ਕੀਤੇ ਜਾਣ। ਚਾਰ ਲੱਖ ਤੋਂ ਜ਼ਿਆਦਾ ਕਿਸਾਨ ਖੁਦਕੁਸ਼ੀਆਂ ਕਰ ਚੁੱਕੇ ਨੇ ਤੇ ਉਹਨਾਂ ਦੀਆਂ ਖੁਦਕੁਸ਼ੀਆਂ ਦਾ ਰਿਕਾਰਡ ਵੀ ਕਿਸੇ ਕੋਲ ਨਹੀਂ ਹੈ ਤੇ ਫਿਲਹਾਲ ਪੰਜਾਬ ਦੇ ਹਰ ਸ਼ਖਸ ਤੇ ਇੱਕ ਲੱਖ ਤੋਂ ਵੱਧ ਰੁਪਏ ਦਾ ਕਰਜ਼ਾ ਹੈ।
ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦਾ ਵਾਅਦਾ ਕੀਤਾ ਸੀ, ਸੋ ਕਿਸਾਨਾਂ ਦੀ ਆਮਦਨ ਦੁੱਗਣੀ ਨਹੀਂ ਹੋਈ। ਜੋ ਥੋੜ੍ਹਾ ਚਿਰ ਪਹਿਲਾਂ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਤਾਈ ਰੁਪਈਏ ਇੱਕ ਕਿਸਾਨ ਦੀ ਰੋਜ਼ ਦੀ ਕਮਾਈ ਹੈ, ਜਿਹੜੀ ਕਿ ਬਹੁਤ ਘੱਟ ਹੈ। ਇਹਨੇ ਨਾਲ ਕਿਸੇ ਦਾ ਗੁਜ਼ਾਰਾ ਨਹੀਂ ਚੱਲ ਸਕਦਾ। ਸੋ ਕਿਸਾਨ ਤੇ ਮਜ਼ਦੂਰ ਇਸੇ ਕਰਕੇ ਖੁਦਕੁਸ਼ੀਆਂ ਵੱਲ ਨੂੰ ਜਾ ਰਿਹਾ, ਕਿਉਂਕਿ ਉਹਨਾਂ ਦੀ ਇਨਕਮ ਘੱਟ ਆ। National national crime record bureau ਦੀ ਰਿਪੋਰਟ ਆ, ਉੱਨੀ ਸੌ ਪਝੱਤਰ ਤੋਂ ਲੈ ਕੇ ਪਚਾਨਵੇਂ ਤੋਂ ਲੈ ਕੇ ਜਿਹੜਾ ਹੈ ਜਿਹੜੀਆਂ ਖੁਦਕਸ਼ੀਆਂ ਜਿਹੜੀਆਂ ਹੈ, ਚਾਰ ਲੱਖ ਤੋਂ ਵੱਧ ਮਜ਼ਦੂਰਾਂ ਨੇ ਖੁਦਕਸ਼ੀਆਂ ਕਿਸਾਨ ਮਜ਼ਦੂਰਾਂ ਨੇ ਕੀਤੀਆਂ। ਪੰਜਾਬ ਦੀ ਆਬਾਦੀ ਤਿੰਨ ਕਰੋੜ ਵੀਹ ਲੱਖ ਆ, ਸਮਝ ਲਓ ਕਿ ਇੱਕ ਆਦਮੀ ਦੇ ਸਿਰ ਦੇ ਉੱਤੇ ਇੱਕ ਲੱਖ ਤੋਂ ਵੱਧ ਦਾ ਕਰਜ਼ਾ ਜਿਹੜਾ ਹੈ ਉਹ ਉਹਦੇ ਉੱਤੇ ਆ ਰਿਹਾ। ਕੇਂਦਰ ਨੇ ਜੇ ਜਿਹੜੇ ਐਮਪੀ ਸਾਹਿਬਾਨਾਂ ਦੀ ਜਿਹੜੀ ਹੈਗੀ ਆ ਉਹ ਚੌਵੀ ਪਰਸੈਂਟ ਜਿਹੜੀ ਹੈਗੀ ਆ ਉਹ ਤਨਖਾਹ ਜਿਹੜੀ ਆ ਉਹ ਵਧਾਈ ਆ। ਅਸਲ ਜਿਹੜਾ ਹੈਗਾ ਗਰੀਬ ਤਬਕਾ ਹੈ, ਜਿਹੜੇ ਕਿਸਾਨ ਆ, ਮਜ਼ਦੂਰ ਆ, ਸਭ ਤੋਂ ਜ਼ਿਆਦਾ ਤਾਂ ਮਹਿੰਗਾਈ ਦੀ ਮਾਰ ਉਹਨਾਂ ਤੇ ਪੈ ਰਹੀ ਆ। ਉਹਨਾਂ ਦੇ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਇਹਨਾਂ ਦਾ ਜਿਹੜਾ ਹੈਗਾ ਉਹ ਵਾਅਦਾ ਜਿਹੜਾ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦਾ ਉਹ ਵਾਅਦਾ ਪੂਰਾ ਕੀਤਾ ਜਾਵੇ। ਸਰਕਾਰ ਨੇ ਕਾਰਪੋਰੇਟਾਂ ਦੇ ਸੋਲਾਂ ਲੱਖ ਕਰੋੜ ਦੇ ਕਰਜ਼ੇ ਮਾਫ ਕੀਤੇ ਆ। ਇਸ ਦੇ ਮੁਕਾਬਲੇ ਵਿੱਚ ਪੰਜਾਬ ਦੇ ਸਿਰ ਵਿੱਚ ਸਿਰਫ ਤਿੰਨ ਲੱਖ ਚੁਹੱਤਰ ਹਜ਼ਾਰ ਦਾ ਦਾ ਜਿਹੜਾ ਹੈਗਾ ਉਹ ਕਰਜ਼ਾ ਜਿਹੜਾ ਹੈ ਕਿਸਾਨਾਂ ਸਿਰ, ਇਹ ਕਰਜ਼ਾ ਜਿਹੜਾ ਹੈਗਾ ਮਾਫ ਹੋਣਾ ਚਾਹੀਦਾ।
ਅਖੀਰ ਮਹਿੰਗਾਈ ਤੇ ਗੱਲ ਕਰਦਿਆਂ ਉਹਨਾਂ ਕਿਹਾ ਕਿ ਸੋਲਾਂ ਲੱਖ ਕਰੋੜ ਕਾਰਪੋਰੇਟਾਂ ਦਾ ਕਰਜ਼ਾ ਮਾਫ ਕੀਤਾ ਜਾਂਦਾ ਹੈ, ਪਰ ਕਿਸਾਨਾਂ ਦਾ ਤਿੰਨ ਲੱਖ ਚੁਹੱਤਰ ਹਜ਼ਾਰ ਦਾ ਕਰਜ਼ਾ ਮਾਫ ਨਹੀਂ ਕੀਤਾ ਜਾਂਦਾ।
ਐਮਐਸਪੀ ਦੀਆਂ ਗੱਲਾਂ ਤਾਂ ਹੋ ਰਹੀਆਂ ਨੇ, ਪਰ ਦਿੰਦਾ ਕੋਈ ਨਹੀਂ। ਇਸ ਲਈ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ ਹੈ, ਕਿਉਂਕਿ ਕਿਸਾਨ ਬਚਣਗੇ ਤਾਂ ਹੀ ਉਹਨਾਂ ਉੱਪਰ ਨਿਰਭਰ ਮਜ਼ਦੂਰ ਬਚਣਗੇ। ਪੰਜਾਬ ਵਿਧਾਨ ਸਭਾ ਸੈਸ਼ਨ ਦੇ ਤੀਸਰੇ ਦਿਨ ਸੁਖਪਾਲ ਖਹਿਰਾ ਵਿਧਾਨ ਸਭਾ ਅੰਦਰ ਨਹੀਂ ਗਏ। ਬੀਤੇ ਦਿਨ ਵਿਧਾਨ ਸਭਾ ਦੇ ਸਪੀਕਰ ਵੱਲੋਂ ਉਹਨਾਂ ਨੂੰ ਜ਼ੀਰੋ ਆਵਰ ਵਿੱਚ ਬੋਲਣ ਦਾ ਸਮਾਂ ਨਾ ਦੇਣ ਤੋਂ ਬਾਅਦ ਅੱਜ ਵਿਧਾਇਕ ਨੇ ਵਿਧਾਨ ਸਭਾ ਦੇ ਬਾਹਰ ਹੀ ਖੜੇ ਹੋ ਕੇ ਇੱਕ ਵੀਡੀਓ ਜਾਰੀ ਕੀਤਾ ਤੇ ਸਪੀਕਰ Kultar Sandhwan ਉੱਪਰ ਕਈ ਤਰ੍ਹਾਂ ਦੇ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆਏ। ਵਿਧਾਨ ਸਭਾ ਦੇ ਬਾਹਰ ਖੜੇ ਸੁਖਪਾਲ ਖਹਿਰਾ ਨੇ ਕਿਹਾ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਛੱਡ ਕੇ ਇਕਾਨਵੇਂ ਬੰਦਿਆਂ ਨੇ ਸਦਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ ਤੇ ਇਹਨਾਂ ਸਾਰਿਆਂ ਦਾ ਸਰਗਨਾ ਸਪੀਕਰ Kultar Singh Sandhwan ਹਨ। ਉਹਨਾਂ ਕਿਹਾ ਕਿ ਕੱਲ ਦੀ ਕਾਰਵਾਈ ਸਭ ਨੇ ਵੇਖੀ ਹੈ। ਪਿਛਲੇ ਪੂਰੇ ਇੱਕ ਸਾਲ ਤੋਂ Kultar Singh Sandhwan ਮਿੱਥ ਕੇ ਨਫ਼ਰਤ ਦੀ ਭਾਵਨਾ ਨਾਲ ਮੈਨੂੰ ਬੋਲਣ ਤੋਂ ਰੋਕ ਰਹੇ ਨੇ। ਜ਼ੀਰੋ ਆਵਰ ਵਿੱਚ ਮੈਂ ਜ਼ਰੂਰੀ ਮਸਲਿਆਂ ਤੇ ਗੱਲ ਕਰਨੀ ਸੀ, ਜਿਹੜੀ ਕਿਸਾਨਾਂ ਦੇ ਨਾਲ ਸੌ ਕਰੋੜ ਦੇ ਉੱਤੇ ਦੀ ਲੁੱਟ ਹੋਈ ਹੈ, ਇਸ ਮਸਲੇ ਤੇ ਗੱਲ ਕਰਨੀ ਸੀ, ਪਰ ਜ਼ੀਰੋ ਆਵਰ ਵਿੱਚ ਮੈਨੂੰ ਬੋਲਣ ਨਹੀਂ ਦਿੱਤਾ ਗਿਆ।
ਜਿਹੜਾ ਗਵਰਨਰ ਦੇ ਭਾਸ਼ਣ ਦੇ ਉੱਤੇ ਬਹਿਸ ਹੁੰਦੀ ਹੈ ਜੀ, ਸਾਡੀ ਪਾਰਟੀ ਨੂੰ ਲਗਭਗ ਪੰਤਾਲੀ ਮਿੰਟ ਮਿਲੇ ਸੀਗੇ ਔਰ ਪਾਰਟੀ ਦਾ ਜਿਹੜਾ ਲੀਡਰ ਹੁੰਦਾ ਵਾ, ਉਹਨੇ ਲਿਖ ਕੇ ਭੇਜਿਆ ਸਪੀਕਰ Kultar Sandhwan ਨੂੰ ਕਿ ਤਿੰਨ ਬੰਦੇ ਬੋਲਣਗੇ। ਪਹਿਲੇ ਨੰਬਰ ਤੇ ਲੀਡਰ ਆਫ ਆਪੋਜੀਸ਼ਨ ਬੋਲੂਗਾ ਬਾਜਵਾ ਸਾਹਿਬ, ਫਿਰ ਬੋਲੇਗਾ ਸੁਖਪਾਲ ਸਿੰਘ ਖਹਿਰਾ, ਫਿਰ ਬੋਲੇਗਾ ਪ੍ਰਗਟ ਸਿੰਘ। ਜਦੋਂ ਬਾਜਵਾ ਸਾਹਿਬ ਦੀ ਤਕਰੀਰ ਖਤਮ ਹੋ ਗਈ, ਮੇਰੀ ਵਾਰੀ ਆ ਗਈ। ਮੈਨੂੰ ਛੱਡ ਕੇ ਉਹਨੇ ਪ੍ਰਗਟ ਸਿੰਘ ਨੂੰ ਬੁਲਾਤਾ, ਚਲੋ ਸਾਡਾ ਕੁਲੀਗ ਆ, ਮੈਂ ਕਿਹਾ ਬੋਲੋ ਤੁਸੀਂ। ਜਦੋਂ ਪ੍ਰਗਟ ਸਿੰਘ ਦਾ ਟਾਈਮ ਖਤਮ ਹੋ ਗਿਆ, ਗਿਆਰਾਂ ਮਿੰਟ ਬਾਕੀ ਬਚਦੇ ਸੀਗੇ, ਤੇ ਜਦੋਂ ਮੈਂ ਕਿਹਾ ਕਿ ਬਾਜਵਾ ਸਾਹਿਬ ਨੇ ਕਿਹਾ ਕਿ ਖਹਿਰਾ ਸਾਹਿਬ ਦਾ ਟਾਈਮ ਹੈਗਾ, ਕਹਿੰਦਾ ਨਹੀਂ, ਇਹਨਾਂ ਨੂੰ ਮੈਂ ਟਾਈਮ ਨਹੀਂ ਦੇ ਸਕਦਾ, ਇਹ ਤਾਂ ਹਰ ਵਕਤ ਬੋਲਦੇ। ਮੈਂ ਤਾਂ ਬੋਲਿਆ ਨਹੀਂਗਾ ਪਿਛਲੇ ਇੱਕ ਸਾਲ ਤੋਂ, ਕਹੀ ਤਾਂ ਜਾਨਾ ਕਿ ਮੈਨੂੰ ਇੱਕ ਸਵਾਲ, ਮੈਂ ਪੰਜਾਹ ਸੱਠ ਸਵਾਲ ਦਿੱਤੇ ਨੇ, ਬਹੁਤ ਸਾਰੇ ਕਾਲਿੰਗ ਅਟੈਂਸ਼ਨ ਮੋਸ਼ਨ ਦਿੱਤੇ ਨੇ, ਕੁਝ ਨਹੀਂ ਲੱਗਾ ਮੇਰਾ। ਪਰ ਕਹਿੰਦਾ ਜੀ ਇਹਨਾਂ ਨੂੰ ਬੋਲਣ ਨਹੀਂ ਦਿੱਤਾ ਜਾ। ਬਾਜਵਾ ਸਾਹਿਬ ਤੁਸੀਂ ਬੋਲੋ, ਤੁਸੀਂ ਅੱਗੇ ਟਾਈਮ ਵੰਡ ਨਹੀਂ ਸਕਦੇ, ਇਹਦੇ ਪਿਓ ਦਾ ਸਦਨ ਨਹੀਂਗਾ ਇਹ, ਇਹਦੀ ਕੋਈ ਨਿੱਜੀ ਜਾਇਦਾਦ ਨਹੀਂ, ਇਹ ਸਿਰਫ ਉਹਦਾ ਕਸਟੋਡੀਅਨ ਆ, ਇਹਨੇ ਸਿਰਫ ਕਾਰਵਾਈ ਚਲਾਉਣੀ ਆ। ਪਰ ਬਾਜਵਾ ਨੂੰ ਕਹਿੰਦਾ ਜੀ ਕਿ ਤੁਸੀਂ ਬੋਲੋ, ਖਹਿਰੇ ਨੂੰ ਮੈਂ ਬੋਲਣ ਨਹੀਂ ਦੇਣਾ। ਸਾਹਮਣੇ ਸਪਸ਼ਟ ਨਫ਼ਰਤ ਦੀ ਭਾਵਨਾ ਇਸ ਕਾਇਰ ਇਨਸਾਨ ਦੀ, ਕਮ ਦਿਲੇ ਦੀ, ਚਿੜੀ ਜਿੰਨਾ ਦਿਲ ਹੈ ਇਸ ਬੰਦੇ ਦਾ। ਹੁਣ ਉਹਦੇ ਚ ਦੋ ਗੱਲਾਂ ਮੇਰੇ ਸਾਹਮਣੇ ਨਜ਼ਰ ਆਈਆਂ, ਜਾਂ ਤਾਂ ਇਹਦੇ ਮਨ ਵਿੱਚ ਕੋਈ ਮੇਰੇ ਪ੍ਰਤੀ ਕੋਈ ਬਹੁਤ ਭੈੜੀ ਰੰਜਿਸ਼ ਆ ਜ਼ਾਤੀ, ਇਹਨੂੰ ਦੱਸਣਾ ਚਾਹੀਦਾ ਸਪੀਕਰ ਕੁਲਤਾਰ ਨੂੰ ਕਿ ਕੀ ਰੰਜਿਸ਼ ਆ, ਕੋਈ ਮੈਂ ਤੇਰੀ ਜ਼ਮੀਨ ਤੇ ਕਬਜ਼ਾ ਕੀਤਾ, ਕੋਈ ਤੇਰੇ ਘਰ ਤੇ ਕਬਜ਼ਾ ਕੀਤਾ, ਕੋਈ ਤੇਰੇ ਨਾਲ ਮੇਰਾ ਮੁਕੱਦਮਾ ਚੱਲਦਾ। ਅਗਰ ਉਹ ਗੱਲ ਨਹੀਂ ਕੀ, ਤੇ ਦੂਜੀ ਗੱਲ ਆ ਫਿਰ ਕੇਜਰੀਵਾਲ ਤੇ bhagwant mann ਨੇ ਉੱਤੋਂ ਹਦਾਇਤ ਕੀਤੀ ਇਹਨਾਂ ਨੂੰ ਕਿ ਖਹਿਰੇ ਨੂੰ ਬਿਲਕੁਲ ਬੋਲਣ ਨਹੀਂ ਦੇਣਾ, ਤੇ ਇਹ ਉਹਦਾ ਐਗਜ਼ੀਕਿਊਟਰ ਆ। ਜਿਵੇਂ ਫਾਂਸੀ ਦਿੰਦੇ ਨਾ ਜਲਾਦ ਖੜੇ ਕੀਤੇ ਹੁੰਦੇ ਨੇ, ਇਹ ਜਲਾਦ ਆ ਇਹ ਸਦਨ ਦਾ ਬਣਿਆ ਹੋਇਆ ਉਹਨਾਂ ਦੇ ਕਹਿਣ ਤੇ।
ਉਹਨਾਂ ਕਿਹਾ ਕਿ ਕੇਜਰੀਵਾਲ ਤੇ bhagwant mann ਨੇ ਇੱਕੋ ਹਿਦਾਇਤ ਕੀਤੀ ਹੈ ਕਿ ਖਹਿਰਾ ਨੂੰ ਬਿਲਕੁਲ ਨਹੀਂ ਬੋਲਣ ਦੇਣਾ ਤੇ ਉਹ ਉਹਨਾਂ ਦੇ ਐਗਜ਼ੀਕਿਊਟਰ ਬਣ ਕੇ ਸਦਨ ਵਿੱਚ ਬੈਠੇ ਨੇ। ਇਸ ਤੋਂ ਪਹਿਲਾਂ ਤਰਖਾਣ ਭਰਾਵਾਂ ਤੇ ਵੀ ਇਹਨਾਂ ਵੱਲੋਂ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਗਈਆਂ ਸਨ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਨੇ ਅੱਜ ਪੰਜਾਬ ਸਰਕਾਰ ਦੇ ਹਲਫਨਾਮੇ ਤੇ ਸਰਕਾਰ ਨੂੰ ਲੰਮੇ ਹੱਥੀਂ ਲਿਆ ਹੈ। ਉਹਨਾਂ ਨੇ ਅੱਜ ਆਪਣੇ ਸੋਸ਼ਲ ਮੀਡੀਆ ਹੈਂਡਲ ਤੋਂ ਲਾਈਵ ਹੋ ਕੇ ਇੱਕ ਬਿਆਨ ਜਾਰੀ ਕੀਤਾ ਅਤੇ ਕਿਹਾ ਕਿ ਪੰਜਾਬ ਸਰਕਾਰ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਜੋ ਹਲਫਨਾਮਾ ਦਿੱਤਾ ਹੈ ਕਿ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਾ ਚਾਹੁੰਦੇ ਸਨ, ਜਿਸ ਕਾਰਨ ਮੋਰਚਾ ਉਠਾਇਆ ਗਿਆ ਅਤੇ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ, ਤਾਂ ਉਸ ਬਾਰੇ ਹੁਣ ਸੱਚਾਈ ਮੁੱਖ ਮੰਤਰੀ ਹੀ ਦੱਸਣ।
ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਸਰਕਾਰ ਦੇ ਹਲਫਨਾਮੇ ਬਾਰੇ ਸਵਾਲ ਪੁੱਛਦੇ ਹੋਏ ਕਿਹਾ ਕਿ ਭਗਵੰਤ ਮਾਨ ਜੀ, ਤੁਸੀਂ ਖੁਦ ਕਹਿੰਦੇ ਸੀ ਕਿ ਜੇਕਰ ਕਿਸਾਨ ਆਪਣੀਆਂ ਹੱਕੀ ਮੰਗਾਂ ਲਈ ਦਿੱਲੀ ਨਹੀਂ ਜਾਏਗਾ ਤਾਂ ਕੀ ਲਾਹੌਰ ਜਾਏਗਾ? ਤਾਂ ਭਗਵੰਤ ਮਾਨ ਜੀ, ਹੁਣ ਅੰਨਦਾਤਾ ਜੇਕਰ ਦਿੱਲੀ ਜਾ ਰਿਹਾ ਸੀ ਤਾਂ ਤੁਸੀਂ ਮੋਰਚਾ ਕਿਉਂ ਚੁਕਵਾਇਆ? ਬਿਕਰਮ ਮਜੀਠੀਆ ਨੇ ਕਿਹਾ ਕਿ ਭਗਵੰਤ ਮਾਨ ਜੀ, ਤੁਹਾਨੂੰ ਪੰਜਾਬੀਆਂ ਨੇ ਮੁੱਖ ਮੰਤਰੀ ਚੁਣਿਆ ਹੈ, ਦਿੱਲੀ ਦਾ ਹੱਥ ਠੋਕਾ ਬਣ ਕੇ ਕੰਮ ਨਾ ਕਰੋ। ਤੁਹਾਡੀਆਂ ਵਧੀਕੀਆਂ ਲਈ ਕਿਸਾਨ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਗੇ।
ਜਿਹੜਾ ਕਿਸਾਨ ਭਰਾਵਾਂ ਨੂੰ ਰਾਤੋਂ ਰਾਤ, ਜਿਹੜੇ ਕਿ ਇੱਕ ਮੀਟਿੰਗ ਵਾਸਤੇ ਗਏ ਸਨ ਚੰਡੀਗੜ੍ਹ, ਯੂਨੀਅਨ ਮਿਨਿਸਟਰ ਸ਼ਿਵਰਾਜ ਚੌਹਾਨ ਸਾਹਿਬ ਨਾਲ ਔਰ ਪੰਜਾਬ ਸਰਕਾਰ ਦੇ ਮੰਤਰੀ ਸਾਹਿਬਾਨ, ਜਿਹਦੇ 'ਚ ਖੁੱਡੀਆਂ ਸਾਹਿਬ ਤੇ ਸ਼ਾਇਦ ਹਰਪਾਲ ਚੀਮਾ ਸਾਹਿਬ, ਇਹ ਸਾਰੇ ਵਿੱਚ ਸਨ, ਮਤਲਬ ਸਟੇਟ ਗਵਰਨਮੈਂਟ ਦੀ ਮੀਟਿੰਗ ਸੀ। ਉਸ ਮੀਟਿੰਗ ਤੋਂ ਆਉਂਦਿਆਂ ਕਿਸਾਨ ਭਰਾਵਾਂ ਨੂੰ ਡਿਟੇਨ ਕੀਤਾ ਗਿਆ ਔਰ ਰਾਤੋਂ ਰਾਤ ਪੁਲਿਸ ਫੋਰਸ ਵਰਤ ਕੇ ਜਿੱਥੇ ਉਹਨਾਂ ਦਾ ਧਰਨਾ ਚੁਕਾਇਆ ਗਿਆ, ਜਿਹੜਾ ਪੀਸਫੁਲੀ ਉਹ ਧਰਨਾ ਲਾ ਕੇ ਬੈਠੇ ਸਨ, ਉੱਥੇ ਹੀ ਉਹਨਾਂ ਦੀ ਜਿਹੜਾ ਸਮਾਨ ਹੈ, ਚਾਹੇ ਟਰਾਲੀਆਂ ਨੇ, ਹੋਰ ਚੀਜ਼ਾਂ ਚੋਰੀਆਂ ਕੀਤੀ ਗਈਆਂ। ਉਹਦੀ ਇੱਕ ਰਿਟ ਪਈ ਆ Punjab and Haryana High Court 'ਚ, ਜਿਹਦੇ 'ਚ ਅੱਜ ਇਹ ਵੀ ਉਹ ਪੁਲਿਸ ਨੂੰ ਕਹਿਣਾ ਪੈ ਗਿਆ ਕਿ ਅਸੀਂ ਤਾਂ ਡੱਲੇਵਾਲ ਸਾਹਿਬ ਨੂੰ ਫੜਿਆ ਹੀ ਨਹੀਂ, ਕਿੰਨੇ ਦਿਨਾਂ ਦੇ ਤੁਸੀਂ ਉਹਨਾਂ ਨੂੰ ਲਈ ਫਿਰਦੇ ਹੋ ਇੱਧਰ ਤੋਂ ਉੱਧਰ, ਤੇ ਕਹਿੰਦੇ ਅਸੀਂ ਅਰੈਸਟ ਹੀ ਨਹੀਂ ਕੀਤਾ, ਜੋ ਮਰਜ਼ੀ ਉਹਨਾਂ ਨੂੰ ਮਿਲੇ। ਉਸ 'ਚ ਇੱਕ ਐਫੀਡੇਵਿਟ ਦਿੱਤਾ ਜਿਹਦੇ 'ਚ ਇਹ ਕਹਿ ਰਿਹਾ ਜੀ ਕਿ ਕਿਸਾਨ, ਸਾਡੇ ਕੋਲ ਇੰਟੈਲੀਜੈਂਸ ਇਨਪੁਟ ਸੀ ਕਿ ਜਿਹੜੇ ਸਾਡੇ ਕਿਸਾਨ ਵੀਰ ਆ ਉਹ ਦਿੱਲੀ ਨੂੰ ਕੂਚ ਕਰਨ ਲੱਗੇ ਸੀ। ਤੇ ਭਾਈ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ, ਜੇ ਦਿੱਲੀ ਨੂੰ ਜਾਣ ਲੱਗੇ ਸੀ ਤੇ ਤੁਹਾਨੂੰ ਕੀ ਢਿੱਡ ਪੀੜ ਹੋ ਰਹੀ? ਤੁਸੀਂ ਤਾਂ ਆਪ ਕਹਿੰਦੇ ਸੀ ਕਿ ਜੇ ਦਿੱਲੀ ਨਹੀਂ ਜਾਣਗੇ ਤੇ ਸਾਡਾ ਅੰਨਦਾਤਾ ਦੇਸ਼ ਦੀ ਰਾਜਧਾਨੀ 'ਚ ਨਹੀਂ ਜਾਊਗਾ ਤੇ ਕੀ ਲਾਹੌਰ ਜਾਊਗਾ? ਤੇ ਜੇ ਉਹ ਦਿੱਲੀ ਨੂੰ ਚੱਲਿਆ ਸੀ ਤੇ ਤੈਨੂੰ ਤਾਂ ਫੈਸਿਲਿਟੇਟ ਕਰਨਾ ਚਾਹੀਦਾ ਸੀ ਜੇ ਕਿਸਾਨੀ ਮੁੱਦਿਆਂ ਤੇ ਤੁਸੀਂ ਸੀਰੀਅਸ ਹੋ। ਮਗਰ ਤੁਹਾਡੀ ਗੱਲ ਨੇ, ਐਫੀਡੇਵਿਟ ਨੇ ਸਾਫ਼ ਕਰਤਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕੇਂਦਰ ਦੀ ਸਰਕਾਰ ਨਾਲ ਰਲ ਕੇ ਖੇਡ ਰਹੀ ਆ।
ਜ਼ਿਕਰ ਕਰ ਦਈਏ ਕਿ ਪਟਿਆਲਾ ਜੇਲ੍ਹ 'ਚੋਂ ਦੂਜੀ ਰਾਤ ਹਿਰਾਸਤ 'ਚ ਲਏ ਗਏ ਡੇਢ ਸੌ ਕਿਸਾਨਾਂ ਵਿੱਚੋਂ ਇੱਕ ਸੌ ਬੱਤੀ ਨੂੰ ਰਿਹਾ ਕਰ ਦਿੱਤਾ ਗਿਆ ਹੈ। ਇਹ ਰਿਹਾਈ ਸੋਮਵਾਰ ਦੀ ਰਾਤ ਕੀਤੀ ਗਈ। ਇਸ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਬਿਆਨ ਜਾਰੀ ਕਰਕੇ ਕਿਹਾ ਸੀ ਕਿ ਹਿਰਾਸਤ 'ਚ ਲਏ ਗਏ ਕਿਸਾਨਾਂ ਨੂੰ ਜਲਦੀ ਰਿਹਾ ਕੀਤਾ ਜਾਵੇਗਾ। ਅੱਜ ਚਾਰ ਦਿਨਾਂ ਦੇ ਪੁਲਿਸ ਰਿਮਾਂਡ ਪੂਰੇ ਹੋਣ ਤੋਂ ਬਾਅਦ ਪੁਲਿਸ ਵੱਲੋਂ Amritpal Singh ਦੇ ਸਾਥੀਆਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਨੇ ਸਾਰਿਆਂ ਦਾ ਅਠਾਈ ਤਰੀਕ ਤੱਕ ਹੋਰ ਰਿਮਾਂਡ ਹਾਸਲ ਕਰ ਲਿਆ। ਅੱਜ ਉਹਨਾਂ ਦੇ ਰਿਮਾਂਡ ਦੀ ਮਿਆਦ ਖਤਮ ਹੋਣ ਤੋਂ ਬਾਅਦ Amritpal Singh ਦੇ ਸਾਥੀਆਂ ਨੂੰ ਦੁਬਾਰਾ ਅਜਨਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਨੂੰ ਅਠਾਈ ਤਰੀਕ ਤੱਕ ਪੁਲਿਸ ਦੀ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਅਠਾਈ ਤਰੀਕ ਤੱਕ ਅੰਮ੍ਰਿਤਪਾਲ ਦੇ ਸਾਥੀਆਂ ਦਾ ਰਿਮਾਂਡ ਲੈਣ ਤੋਂ ਬਾਅਦ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਅਜਨਾਲਾ ਪੁਲਿਸ ਸਟੇਸ਼ਨ ਤੇ ਹਮਲੇ ਦੇ ਮਾਮਲੇ ਵਿੱਚ ਅੰਮ੍ਰਿਤਪਾਲ ਦੇ ਸੱਤ ਸਾਥੀਆਂ, ਜਿਨ੍ਹਾਂ ਤੇ ਪਹਿਲਾਂ ਐਨਐਸਏ ਅਧੀਨ ਮਾਮਲਾ ਦਰਜ ਕੀਤਾ ਗਿਆ ਸੀ, ਤੇ ਇੱਕ ਹੋਰ ਅਮਨਪ੍ਰੀਤ ਅਮਨਾ ਨੂੰ ਅੱਜ ਅਜਨਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਜੱਜ ਤੋਂ ਕੁਝ ਹੋਰ ਦਿਨਾਂ ਦਾ ਰਿਮਾਂਡ ਮੰਗਿਆ ਸੀ, ਪਰ ਸਾਨੂੰ ਤਿੰਨ ਦਿਨਾਂ ਦਾ ਰਿਮਾਂਡ ਮਿਲਿਆ ਹੈ।
ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਅਜਨਾਲਾ ਪੁਲਿਸ ਸਟੇਸ਼ਨ ਤੇ ਹਮਲੇ ਦੇ ਮਾਮਲੇ ਵਿੱਚ ਲਗਭਗ ਢਾਈ ਸੌ ਮੁਲਜ਼ਮਾਂ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਵਿੱਚ ਹੁਣ ਤੱਕ ਉਨਤਾਲੀ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਤੇ ਬਾਕੀ ਗ੍ਰਿਫਤਾਰੀਆਂ ਅਜੇ ਬਾਕੀ ਨੇ।
ਅਸੀਂ ਮਾਨਯੋਗ ਅਦਾਲਤ ਕੋਲੋਂ ਇਹਨਾਂ ਦਾ ਸੱਤ ਦਿਨ ਦਾ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ। ਅਦਾਲਤ ਨੇ ਸਾਡੀ ਮੰਗ ਨੂੰ ਮੰਨਦਿਆਂ ਹੋਇਆਂ ਅਠਾਈ ਤਿੰਨ ਤੱਕ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਸਾਨੂੰ ਦਿੱਤਾ ਹੈ।
ਤਾਂ ਜੱਜ ਸਾਹਿਬ ਨੇ ਜਿਹੜਾ ਰਿਮਾਂਡ ਆ ਉਹ ਅਠਾਈ ਤਰੀਕ ਤੱਕ ਦਿੱਤਾ ਹੈ। ਇਹਨਾਂ ਨੇ ਸੱਤ ਦਿਨ ਦਾ ਮੰਗਿਆ ਸੀ, ਪਰ ਇਹਨਾਂ ਨੇ ਹੁਣ ਜਿਹੜੀ ਸਟੋਰੀ ਬਦਲ ਕੇ ਬਿਲਕੁਲ ਬਦਲਤੀ ਹੈ, ਕਿਉਂਕਿ ਪਹਿਲੇ ਜਿਹੜੇ ਚਾਰ ਦਿਨ ਦੇ ਅੰਦਰ ਕੋਈ ਰਿਕਵਰੀ ਨਹੀਂ ਹੋਈ, ਕੁਛ ਨਹੀਂ ਉਸ ਦੇ ਵਿੱਚ ਹੋਇਆ, ਪਰ ਹੁਣ ਤੀਜਾ ਜਿਹੜਾ ਦੂਜਾ ਸਟੈਪ ਹੈ ਇਹ ਸਰਕਾਰ ਨੇ ਆਪਦਾ ਚੇਂਜ ਕੀਤਾ ਹੋਇਆ। ਸੋ ਮੈਨੂੰ ਲੱਗਦਾ ਹੈ ਕਿ ਇਹ ਜਾਣਬੁੱਝ ਕੇ ਜਿਹੜੀ ਇਹ ਸਟੇਟ ਹੈ ਇਹ ਕਰ ਰਹੀ ਹੈ, ਇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਇਹ ਕਿਹਾ ਗਿਆ ਕਿ ਇਹਨਾਂ ਕੋਲ ਬਹੁਤ ਵੱਡੇ ਵੈਪਨ ਸੀ ਜਾਂ ਇੱਕ ਤਰ੍ਹਾਂ ਦੀ ਬਹੁਤ ਵੱਡੀ ਫੌਜ ਸੀ। ਸੋ ਇੱਕ ਬੜਾ ਮਜ਼ਾਕ ਹੈ, ਉਹ ਫੌਜ ਬਾਰੇ ਕਿਸੇ ਵੀ ਪ੍ਰਾਈਵੇਟ ਬੰਦੇ ਨੇ ਅੱਜ ਤੱਕ ਕੰਪਲੇਂਟ ਨਹੀਂ ਕੀਤੀ ਕਿ ਉਹ ਫੌਜ ਨੇ ਅੱਜ ਤੱਕ ਕਿਤੇ ਹਮਲਾ ਨਹੀਂ ਕੀਤਾ। ਇਹ ਕਹਿੰਦੇ ਇੰਡੀਅਨ ਸਟੇਟ ਨੂੰ ਡਰ ਸੀ ਹਮਲਾ ਕਰਨ ਦਾ, ਪਰ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉਸ ਦੇ ਵਿੱਚ ਕੋਈ ਕਿਤੇ ਰੇਡ ਨਹੀਂ ਅੱਜ ਤੱਕ ਹੋਈ ਉਸ ਦੇ ਵਿੱਚ।
ਤਾਂ ਇਸ ਉੱਪਰ ਬਚਾਅ ਪੱਖ ਦੇ ਵਕੀਲ ਨੇ ਕਿਹਾ ਹੈ ਕਿ ਪੁਲਿਸ ਵੱਲੋਂ ਅੱਜ ਰਿਮਾਂਡ ਲਈ ਦਿੱਤੀ ਗਈ ਦਲੀਲ ਇਹ ਸੀ ਕਿ ਅੰਮ੍ਰਿਤਪਾਲ ਭਾਰਤ ਨਾਲ ਲੜਨ ਲਈ ਫੌਜ ਤਿਆਰ ਕਰ ਰਿਹਾ ਸੀ, ਜੋ ਕਿ ਬੇਬੁਨਿਆਦ ਹੈ, ਕਿਉਂਕਿ ਅੰਮ੍ਰਿਤਪਾਲ ਨੇ ਵਾਰਿਸ ਪੰਜਾਬ ਨਾਮ ਦੀ ਇੱਕ ਰਾਜਨੀਤਿਕ ਪਾਰਟੀ ਬਣਾਈ ਹੈ। ਇਸ ਲਈ Amritpal Singh ਦੇ ਸਾਥੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਤੀਸਰੇ ਦਿਨ ਅੱਜ ਕਾਂਗਰਸ ਵੱਲੋਂ ਸਦਨ ਵਿੱਚ ਫਿਰ ਤੋਂ ਵਾਕਆਊਟ ਕਰ ਦਿੱਤਾ ਗਿਆ ਸੀ। ਇਸ ਦੌਰਾਨ ਜਿੱਥੇ ਪ੍ਰਤਾਪ ਬਾਜਵਾ ਵਿਰੋਧੀ ਧਿਰ ਵਜੋਂ ਹਮਲਾਵਰ ਹੁੰਦੇ ਨਜ਼ਰ ਆਏ ਸੀ, ਉੱਥੇ ਹੀ ਵਿਧਾਇਕ ਪ੍ਰਗਟ ਸਿੰਘ ਵੱਲੋਂ ਵੀ ਪੰਜਾਬ ਦੇ ਕਰਜ਼ੇ ਬਾਰੇ ਗੱਲ ਕੀਤੀ ਗਈ। ਉਹਨਾਂ ਕਿਹਾ ਕਿ ਜਦੋਂ ਪੰਜਾਬ 'ਚ ਮਾਨ ਸਰਕਾਰ ਹੋਂਦ ਵਿੱਚ ਆਈ ਸੀ ਤਾਂ ਉਸ ਟਾਈਮ ਲੋਕਾਂ ਨੂੰ ਸਰਕਾਰ ਤੋਂ ਕਈ ਉਮੀਦਾਂ ਸੀ। ਉਸ ਵੇਲੇ ਪੰਜਾਬ ਉੱਪਰ ਤਕਰੀਬਨ ਢਾਈ ਲੱਖ ਕਰੋੜ ਦਾ ਕਰਜ਼ਾ ਸੀ ਤੇ ਨਵੀਂ ਸਰਕਾਰ ਨੇ ਤਕਰੀਬਨ ਇੱਕ ਲੱਖ ਵੀਹ ਕਰੋੜ ਰੁਪਈਆ ਹੋਰ ਲਿਆ ਤੇ ਇਸ ਦੀ ਜੋ ਲਿਮਿਟ ਹੈ ਉਹ ਅਠੱਤੀ ਹਜ਼ਾਰ ਕਰੋੜ ਦੀ ਹੈ, ਜਿਸ ਨੂੰ ਕਿ ਪੰਜਾਬ ਸਰਕਾਰ ਪਾਰ ਕਰਨ ਲਈ ਪਹਿਲਾਂ ਹੀ ਯਤਨ ਕਰ ਰਹੀ ਹੈ। ਇਸ ਸਭ ਦੇ ਵਿਚਕਾਰ ਅਰਾਜਕਤਾ ਇੰਨੀ ਜ਼ਿਆਦਾ ਹੈ ਕਿ ਇਹਨਾਂ ਦਾ ਬਣਾਇਆ ਮਾਡਲ ਕੇਵਲ ਇੱਕ ਮਾਡਲ ਬਣ ਕੇ ਰਹਿ ਗਿਆ ਹੈ।
कि ऑलमोस्ट मेरे ख्याल ढाई लाख के करीब का कर्जा था और इन्होंने ऑलमोस्ट एक लाख बीस हजार करोड़ रुपया और जो कर्जा ले लिया और जो लिमिट है, borrowing limit thirty eight thousand crore की है पंजाब की, वो भी इन्होंने एक्सीड करने के लिए लिखा है। और इस इतनी मिसमैनेजमेंट है और इतना इनएक्सपीरियंस लोग हैं और बहुत बड़ी बड़ी बातें करते हैं और एक ऐसा मॉडल इन्होंने बनाया था जो सिर्फ मॉडल ही था, प्रैक्टिकल लेवल पर वो लोगों में पहुंचने वाला नहीं था। तो जिसकी वजह से हमारे सिर्फ कर्जा लिमिट ही नहीं बढ़ी, कर्जा ही नहीं बढ़ा, पंजाब में लॉ एंड ऑर्डर की प्रॉब्लम और बहुत सी ऐसी प्रॉब्लम इस सरकार के आने के बाद ये है शुरू हुई। मेरे को इनसे कोई अपेक्षा नहीं है, क्योंकि जो कहते हैं उसके सब कुछ विपरीत करते हैं।
ठीक है, ये आंकड़े पेश कर देते हैं, इनके नंबर बहुत हैं, बोलने नहीं देते, स्पीकर साहब नहीं बोलने देते, लेकिन ग्राउंड लेवल पे इनका कोई ऐसा काम नहीं है जिससे लोग जो है वो खुश हों।
ਉਹਨਾਂ ਕਿਹਾ ਕਿ ਸਰਕਾਰ ਜੋ ਇਸ ਵੇਲੇ ਕਰ ਰਹੀ ਹੈ ਤੇ ਜੋ ਕਹਿ ਰਹੀ ਹੈ, ਉਸ ਤੋਂ ਬਿਲਕੁਲ ਉਲਟ ਚੱਲ ਰਹੀ ਹੈ। ਸਰਕਾਰ ਵੱਲੋਂ ਕੇਵਲ ਅੰਕੜੇ ਦਿਖਾਏ ਜਾਂਦੇ ਨੇ, ਜਿਨ੍ਹਾਂ ਤੋਂ ਲੋਕ ਬਹੁਤ ਖੁਸ਼ ਨਜ਼ਰ ਨਹੀਂ ਆ ਰਹੇ। ਗਰਾਊਂਡ ਲੈਵਲ ਤੇ ਲੋਕ ਵਾਅਦੇ ਪੂਰੇ ਹੋਣ ਦੀ ਉਮੀਦ ਕਰ ਰਹੇ ਨੇ ਤੇ ਇਹ ਪੂਰੇ ਹੁੰਦੇ ਨਜ਼ਰ ਨਹੀਂ ਆ ਰਹੇ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਵੱਲੋਂ ਲਗਾਤਾਰ ਚੱਲ ਰਹੀ ਹੈ ਤੇ ਲਗਾਤਾਰ ਕਾਰਵਾਈਆਂ ਵੀ ਇਸ ਮੁਹਿੰਮ ਦੇ ਚੱਲਦੇ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤੇ ਤਾਜ਼ਾ ਕਾਰਵਾਈਆਂ ਦੀ ਗੱਲ ਕਰੀਏ ਤਾਂ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਮਲੋਹ ਅਤੇ ਅੰਮ੍ਰਿਤਸਰ ਦੇ ਗੁਮਟਾਲਾ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਉੱਪਰ ਬੁਲਡੋਜ਼ਰ ਕਾਰਵਾਈ ਕੀਤੀ ਗਈ ਹੈ। ਗੌਰਤਲਬ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਅੰਮ੍ਰਿਤਸਰ ਦੇ ਗੁਮਟਾਲਾ ਅਤੇ ਅਮਲੋਹ ਵਿੱਚ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਤੇ ਪੰਜਾਬ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਦੇ ਹੋਏ ਜਾਇਦਾਦਾਂ ਨੂੰ ਢਾਹ ਦਿੱਤਾ ਗਿਆ ਹੈ। ਜੇਕਰ ਗੱਲ ਅਮਲੋਹ ਦੀ ਕਰੀਏ ਤਾਂ ਇੱਥੇ ਨਸ਼ਾ ਤਸਕਰ ਹਰਜੀਤ ਸਿੰਘ ਨਾਮ ਦਾ ਵਿਅਕਤੀ ਸੀ, ਜੋ ਗੈਰ ਕਾਨੂੰਨੀ ਤੌਰ ਤੇ ਜਾਇਦਾਦ ਬਣਾ ਕੇ ਰਹਿ ਰਿਹਾ ਸੀ। ਇਸ ਮੌਕੇ ਅਧਿਕਾਰੀਆਂ ਨੇ ਦੱਸਿਆ ਕਿ ਦੋਸ਼ੀ ਹਰਜੀਤ ਸਿੰਘ ਵਿਰੁੱਧ ਚਾਰ ਐਨਡੀਪੀਐਸ ਦੇ ਮਾਮਲੇ ਤੇ ਇੱਕ ਕਤਲ ਦੀ ਕੋਸ਼ਿਸ਼ ਦਾ ਮਾਮਲਾ ਦਰਜ ਹੈ। ਦੂਜੇ ਪਾਸੇ ਗੁਮਟਾਲਾ ਵਿੱਚ ਦੋ ਮੁਲਜ਼ਮਾਂ ਤੇ ਨਗਰ ਨਿਗਮ ਨੇ ਕਾਰਵਾਈ ਕੀਤੀ ਹੈ ਔਰ ਪੰਜਾਬ ਪੁਲਿਸ ਵੱਲੋਂ ਇਸ ਕਾਰਵਾਈ ਵਿੱਚ ਆਪਣਾ ਸਹਿਯੋਗ ਦਿੱਤਾ ਗਿਆ। ਅਨਵਰ ਗਿੱਲ ਅਤੇ ਉਸਦੇ ਰਿਸ਼ਤੇਦਾਰ ਅਭੀ, ਜੋ ਕਿ ਇਸ ਵੇਲੇ ਜੇਲ੍ਹ ਵਿੱਚ ਬੰਦ ਹਨ, ਤੇ ਪੰਜ ਕੇਸ ਜਿਨ੍ਹਾਂ ਉੱਪਰ ਦਰਜ ਹਨ, ਉਹਨਾਂ ਦੇ ਨਸ਼ੇ ਦੀ ਕਮਾਈ ਨਾਲ ਬਣਾਈ ਗਈ ਬਿਲਡਿੰਗ ਨੂੰ ਢਾਹ ਦਿੱਤਾ ਗਿਆ ਹੈ। ਕੀ ਜਾਣਕਾਰੀ ਦਿੱਤੀ ਪੁਲਿਸ ਨੇ ਇਹਨਾਂ ਦੋਵਾਂ ਮਾਮਲਿਆਂ ਤੇ, ਆਓ ਨਜ਼ਰ ਮਾਰਦੇ ਹਾਂ।
ਹਾਂਜੀ, ਅੱਜ ਅਸੀਂ ਇੱਥੇ ਮਸ਼ਰਾਏ ਖੁਰਦ ਦੇ ਵਿੱਚ ਖੜੇ ਹਾਂ ਤੇ ਇੱਥੇ ਇੱਕ ਹਰਜੀਤ ਸਿੰਘ ਉਰਫ ਬਿੱਲਾ ਨਾਮ ਦਾ ਵਿਅਕਤੀ ਹੈ, ਜਿਹਦੇ ਤੇ ਚਾਰ ਪਰਚੇ ਐਨਡੀ ਐਨਡੀਪੀਐਸ ਤੇ ਦਰਜ ਨੇ ਪਿਛਲੇ ਸਮਾਂ ਤੋਂ, ਤੇ ਇੱਕ ਜਿਹੜਾ ਪਰਚਾ ਸੀਗਾ ਲੜਾਈ ਝਗੜੇ ਦਾ, ਅਟੈਂਪਟ ਟੂ ਮਰਡਰ ਦਾ ਵੀ ਪਰਚਾ ਇਹਦੇ ਤੇ, ਟੋਟਲ ਪੰਜ ਪਰਚੇ ਦਰਜ ਨੇ। ਤੇ ਜਿਹੜੇ ਇਹਦੇ ਬਾਕੀ ਪਰਿਵਾਰਕ ਮੈਂਬਰ ਹੈ, ਜਿਹਦੇ ਦੀ ਮਾਂ ਹੈਗੀ ਆ ਅ, ਬਲਜੀਤ ਕੌਰ, ਉਹਦੇ ਤੇ ਵੀ ਪਰਚੇ ਦਰਜ ਨੇ ਲੜਾਈ ਝਗੜੇ ਦੇ, ਤੇ ਹੋਰ ਤੇ ਹੋਰ ਵੀ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਤੇ ਇਹਨਾਂ ਤੇ ਜਿਹੜੇ ਹੈਗੇ ਆ ਪਰਚੇ ਅ, ਦਰਜ ਨੇ। ਤੇ ਸਾਰੇ ਜਿਹੜੇ ਨਸ਼ਾ ਅ, ਵੇਚਣ ਦੇ ਆਦੀ ਸਨ ਤੇ ਵੱਡੇ ਪੱਧਰ ਤੇ ਜਿਹੜਾ ਹੈਗਾ ਅ, ਨਸ਼ੇ ਦੀ ਤਸਕਰੀ ਕਰਦੇ ਸਨ। ਇਸੀ ਤੇ ਕਾਰਵਾਈ ਕਰਦੇ ਹੋਏ ਅ, ਜਿਹੜੀ ਅ, ਇਸ ਪਿੰਡ ਦੀ ਗ੍ਰਾਮ ਪੰਚਾਇਤ ਨੇ ਬੜਾ ਇਹਨਾਂ ਦਾ ਸਹਿਯੋਗ ਰਿਹਾ ਤੇ ਬੀਡੀਪੀਓ ਸਾਹਿਬ ਦੇ ਨਾਲ ਤੇ ਸਿਵਲ ਪ੍ਰਸ਼ਾਸਨ ਦੇ ਨਾਲ ਅ, ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਕਾਰਵਾਈ ਅਮਲ ਚ ਲਿਆਂਦੀ ਹੈ, ਜਿਹਦੇ ਵਿੱਚ ਇੱਕ ਨਾਜਾਇਜ਼ ਉਸਾਰੀ ਜਿਹੜੀ ਇੱਥੇ ਕਰਦੇ- ਕੀਤੀ ਜਾ ਰਹੀ ਸੀਗੀ, ਇੱਕ ਇਲੀਗਲ ਇਨਕਰੋਚਮੈਂਟ ਜਿਹੜਾ ਸੀਗਾ ਇਹਨਾਂ ਨੇ ਇੱਥੇ ਅ, ਕੀਤਾ ਹੋਇਆ ਸੀਗਾ, ਜਿਸ ਕਰਕੇ ਇਹਨਾਂ ਦੀ ਜਿਹੜੀ ਹੈਗੀ ਹੈ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ, ਬੀਡੀਪੀਓ ਸਾਹਿਬ ਵੀ ਹੈਗੇ, ਐਸਡੀਓ ਸਾਹਿਬ ਵੀ ਨਾਲ ਮਿਲ ਕੇ ਜਿਹੜੀ ਹੈਗੀ ਆ ਇਹਨੂੰ ਅਸੀਂ ਅੱਜ ਬਿਲਡਿੰਗ ਨੂੰ ਢਾਹ ਰਹੇ ਹਾਂ। ਤੇ ਅੱਗੇ ਵੀ ਜਿੰਨੇ ਵੀ ਆਪਣੇ ਇਲਾਕੇ ਦੇ ਨਸ਼ਾ ਤਸਕਰ ਹੈ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਕਿ ਤੁਸੀਂ ਆ ਇਹ ਤੋਂ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ, because ਸਾਡੀ ਨਗਰ ਸਾਡੀ ਜਿਹੜੀ ਨਿਗਾਹ ਹੈ ਉਹ ਤੁਹਾਡੇ ਤੇ ਹੈ ਤੇ ਅਸੀਂ ਤੁਹਾਨੂੰ ਨਹੀਂ ਬਖਸ਼ਣਾ।
ਸੋ ਇਹ ਜਿਹੜੀ ਮੁਹਿੰਮ ਹੈ, ਇਹਦੇ 'ਚ ਅੱਗੇ ਅਸੀਂ ਇਦਾਂ ਹੀ ਕਾਰਵਾਈ ਕਰਦੇ ਰਵਾਂਗੇ। ਜਿੱਥੇ ਵੀ ਸਾਨੂੰ ਮਿਊਨਿਸਪੈਲਿਟੀ ਵੱਲੋਂ ਪ੍ਰੋਟੈਕਸ਼ਨ ਵਾਸਤੇ ਰਿਕੁਐਸਟ ਆਏਗੀ ਤਾਂ ਪੁਲਿਸ ਉਹਨੂੰ ਪੂਰਾ ਸਹਿਯੋਗ ਦੇਵੇਗੀ। ਇਹਦੇ ਨਾਲ ਇੱਕ ਬਹੁਤ ਸਟਰੋਂਗ ਮੈਸੇਜ ਜਾਂਦਾ ਕਿ ਇਲ ਗੋਟਨ ਮਨੀ, ਡਰੱਗ ਮਨੀ ਨਾਲ ਜਿਹੜੀਆਂ ਤੁਸੀਂ ਇਲੀਗਲ ਚੀਜ਼ਾਂ ਬਣਾਉਂਦੇ ਹੋ, ਗੈਰ ਕਾਨੂੰਨੀ ਘਰ ਬਣਾਉਂਦੇ ਹੋ ਜਾਂ ਕੋਈ ਚੀਜ਼ ਅ, ਇਮਾਰਤ ਬਣਾਉਂਦੇ ਹੋ, ਉਹਦਾ ਆਮ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਔਰ ਮੈਂ ਤੁਹਾਡੇ ਰਾਹੀਂ ਨੌਜਵਾਨਾਂ ਨੂੰ ਬੜਾ ਕਲੀਅਰ ਮੈਸੇਜ ਇਹ ਦੇਣਾ ਚਾਹੁੰਦਾ ਕਿ ਆਪਣੀ ਮਿਹਨਤ ਦੀ ਕਮਾਈ ਕਰਨ, ਉਹਦੇ ਵਿੱਚ ਬਰਕਤ ਹੈ। ਇਹਨਾਂ ਚੀਜ਼ਾਂ ਦਾ ਹਸ਼ਰ ਇਹੀ ਹੁੰਦਾ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ।
ਤਾਂ ਦੱਸ ਦਈਏ ਕਿ ਵਿੱਤ ਮੰਤਰੀ ਹਰਪਾਲ ਚੀਮਾ ਦੀ ਅਗਵਾਈ ਹੇਠ ਪੰਜ ਮੰਤਰੀਆਂ ਦੀ ਉੱਚ ਪੱਧਰੀ ਕਮੇਟੀ ਬਣਾਈ ਗਈ ਹੈ। ਇਹ ਕਮੇਟੀ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਰਹੀ ਹੈ ਤੇ ਲੋਕਾਂ ਨੂੰ ਮਿਲ ਰਹੀ ਹੈ ਤੇ ਫੀਡਬੈਕ ਵੀ ਲੈ ਰਹੀ ਹੈ। ਇਸ ਤੋਂ ਇਲਾਵਾ ਪਿੰਡਾਂ ਵਿੱਚ ਸਿਹਤ ਕਮੇਟੀਆਂ ਬਣਾਈਆਂ ਗਈਆਂ ਨੇ ਤਾਂ ਕਿ ਨਸ਼ਾ ਤੋਂ ਪੀੜਿਤ ਲੋਕਾਂ ਦੀ ਮਦਦ ਕੀਤੀ ਜਾ ਸਕੇ ਔਰ ਦੂਜੇ ਪਾਸੇ ਪ੍ਰਸ਼ਾਸਨ ਦਾ ਪੰਜਾ ਵੀ ਚਲਾਇਆ ਜਾ ਰਿਹਾ ਹੈ ਤਾਂ ਕਿ ਨਸ਼ਾ ਤਸਕਰਾਂ ਤੇ ਪੱਕੇ ਤੌਰ ਤੇ ਲਗਾਮ ਲਗਾਈ ਜਾ ਸਕੇ। ਹਾਲ ਦੀ ਘੜੀ Punjab News ਬੁਲੇਟਿਨ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।